ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਏ ਤੇਹਾ ਹਉ ਕਰੀ ਬਖਿਆਨ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਤਖਤ ਚਬਰ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਚਰਨ ਸ਼ਰਨ ਵਿੱਚ ਪਹੁੰਚ ਕੇ ਆਪ ਜੀ ਸਤਿਗੁਰੂ ਜੀ ਦੀ ਅੰਮ੍ਰਿਤ ਬਾਣੀ ਦੇ ਰਾਹੀਂ ਪਿਆਸੇ ਮਨ ਦੀ ਪਿਆਸ ਬੁਝਾ ਰਹੇ ਸੀ। ਇੱਕ ਪਲ ਮੈਂ ਤੁਹਾਨੂੰ ਆਰੰਭਤਾ ਵਿੱਚ ਕਹਿਣ ਲੱਗਿਆ, ਤੁਸੀਂ ਬਹੁਤ ਇਕਾਗਰਤਾ ਤੇ ਟਿਕਾਅ ਨਾਲ ਬੈਠੇ ਹੋ ਤਾਂ ਜੋ ਆਪਾਂ ਗੁਰੂ ਕੇ ਇਤਿਹਾਸ ਨੂੰ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਜੀਵਨ ਨੂੰ ਗੁਰੂ ਕੀ ਕਿਰਪਾ ਬਖਸ਼ਿਸ਼ ਨਾਲ ਸਮਝ ਸਕੀਏ। ਇੱਕ ਵਾਰ ਗੁਰੂ ਬਖਸ਼ੀ ਫਤਿਹ ਬੁਲਾਓ, ਰਲ ਮਿਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦਾਸ ਸਾਹਿਬ ਜੀ ਦਾ ਇੱਕ ਬਚਨ ਹੈ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਜਿਹੜਾ ਨਿਰਮਲ ਪੰਥ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਚਲਾਇਆ, ਉਹ ਪੰਥ 10 ਗੁਰੂ ਸਾਹਿਬਾਨਾਂ ਦੀ ਜੋਤ ਵਿੱਚ ਦੀ ਵਿਚਰਦਿਆਂ, ਬਖਸ਼ਿਸ਼ਾਂ ਵਰਤਾਉਂਦਿਆਂ ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਸਮਾਂ ਆਉਂਦਾ ਹੈ। ਮੈਂ ਸੰਖੇਪ ਕਹਿ ਕੇ ਅਗਾਂਹ ਤੁਰਨਾ ਹੈ। ਔਰ ਮੈਂ ਬੇਨਤੀ ਕਰਾਂ, ਸਾਹਿਬ ਦਾ ਜਿਹੜਾ ਪ੍ਰਕਾਸ਼ ਹੈ ਉਹ ਸਭ ਨੂੰ ਪਤਾ ਹੈ ਵੀ ਪਟਨਾ ਸਾਹਿਬ ਦੀ ਧਰਤੀ ਤੇ ਹੁੰਦਾ ਹੈ ਔਰ 7 ਸਾਲ ਦਾ ਸਮਾਂ ਪਟਨਾ ਸਾਹਿਬ ਦੀ ਧਰਤੀ ਤੇ ਗੁਜ਼ਰਦਾ ਹੈ। ਜਦੋਂ ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ, ਗੋਬਿੰਦ ਰਾਏ ਨਾਮ ਹੈ, ਤੇ ਪਟਨਾ ਸਾਹਿਬ 7 ਸਾਲ ਗੁਜ਼ਾਰ ਕੇ ਮਾਖੋਵਾਲ ਆਏ। ਮੈਂ ਕੁਝ ਗੱਲਾਂ ਤੁਹਾਨੂੰ ਵੀ ਪੁੱਛਣੀਆਂ। ਤੁਹਾਨੂੰ ਪਤਾ ਹੈ ਵੀ ਅਨੰਦਪੁਰ ਸਾਹਿਬ ਕਿਹਨੇ ਵਸਾਇਆ? ਅਨੰਦਪੁਰ ਸਾਹਿਬ ਕਿਹਨੇ ਵਸਾਇਆ? ਗੁਰੂ ਤੇਗ ਬਹਾਦਰ ਸਾਹਿਬ ਨੇ। ਇਹ ਗੱਲ ਚੇਤਾ ਰੱਖਣ ਦੀ ਲੋੜ ਹੈ। ਅਨੰਦਪੁਰ ਸਾਹਿਬ ਦਾ ਨਾਮ ਪਹਿਲਾਂ ਅਨੰਦਪੁਰ ਨਹੀਂ ਹੈ।
ਪਹਿਲਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ, ਇੱਕ ਦੀਪ ਚੰਦ ਬਾਦਸ਼ਾਹ ਸੀ, ਉਹਦੇ ਘਰ ਵਾਲੀ ਦਾ ਨਾਮ ਸੀ ਚੰਪਾ ਰਾਣੀ। ਇਹ ਉਹੀ ਦੀਪ ਚੰਦ ਹੈ। ਤਾਰਾ ਚੰਦ ਉਹ ਬਾਦਸ਼ਾਹ ਜਿਹਨੂੰ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਗਵਾਲੀਅਰ ਦੇ ਕਿਲੇ ਚੋਂ ਰਿਹਾ ਕਰਵਾਇਆ ਸੀ, ਉਹਦੀ ਔਲਾਦ ਵਿੱਚੋਂ ਦੀਪ ਚੰਦ ਹੈ, ਗੁਰੂ ਘਰ ਦੇ ਸ਼ਰਧਾਲੂ ਹੈ। ਔਰ ਦੀਪ ਚੰਦ ਜਦੋਂ ਚੜ੍ਹਾਈ ਕਰਦਾ ਹੈ ਤੇ ਚੰਪਾ ਰਾਣੀ ਨੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੂੰ ਬੇਨਤੀ ਘੱਲੀ ਸੀ ਵੀ ਸਾਹਿਬਾ ਤੁਸੀਂ ਭੋਗ ਤੇ ਆਇਓ, ਤੇ ਹਜੂਰ ਸੱਚੇ ਪਾਤਸ਼ਾਹ ਭੋਗ ਤੇ ਆਏ। ਉਸ ਵੇਲੇ ਸਾਹਿਬ ਨੂੰ ਬੇਨਤੀ ਕੀਤੀ, ਸਤਿਗੁਰੂ ਭੋਗ ਦੀ ਸਮਾਪਤੀ ਤੋਂ ਬਾਅਦ ਤੁਸੀਂ ਬੇਅੰਤ ਨਗਰ ਵਸਾਏ ਨੇ, ਇੱਥੇ ਵੀ ਇੱਕ ਨਗਰ ਵਸਾ ਦਿਓ। ਆਪ ਸਭ ਨੂੰ ਪਤਾ ਹੈ ਗੁਰੂ ਨਾਨਕ ਸਾਹਿਬ ਨੇ ਕਰਤਾਰਪੁਰ ਸਾਹਿਬ ਵਸਾਇਆ, ਗੁਰੂ ਅੰਗਦ ਸਾਹਿਬ ਨੇ ਖਡੂਰ ਸਾਹਿਬ ਵਸਾਇਆ, ਧੰਨ ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ ਵਸਾਇਆ, ਗੁਰੂ ਰਾਮਦਾਸ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਵਸਾਇਆ, ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ 4 ਨਗਰ ਵਸਾਏ, ਤਰਨਤਾਰਨ ਸਾਹਿਬ, ਛੇਹਰਟਾ ਸਾਹਿਬ, ਜਲੰਧਰ ਲਾਗੇ ਕਰਤਾਰਪੁਰ ਔਰ ਗੋਬਿੰਦਪੁਰ, ਜਿਹਨੂੰ ਅੱਜ ਕੱਲ੍ਹ ਹਰਗੋਬਿੰਦਪੁਰ ਆਖਿਆ ਜਾਂਦਾ। ਛੇਵੇਂ ਪਾਤਸ਼ਾਹ ਨੇ ਕੀਰਤਪੁਰ ਸਾਹਿਬ ਵਸਾਇਆ। ਜਦੋਂ ਚੰਪਾ ਰਾਣੀ ਨੇ ਬੇਨਤੀ ਕੀਤੀ ਸੀ ਨਾ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਇਹਦੀ ਬੇਨਤੀ ਮੰਨ ਕੇ, ਔਰ ਤੁਹਾਨੂੰ ਇੱਕ ਗੱਲ ਬੜੀ ਧਿਆਨ 'ਚ ਰੱਖਣ ਦੀ ਲੋੜ ਹੈ, ਇਹਨੇ ਆਖਿਆ ਸੀ ਸਤਿਗੁਰੂ ਮੈਂ ਸੇਵਾ ਵਿੱਚ ਹਾਜ਼ਰ ਹੈ, ਜੋ ਤੁਸੀਂ ਜ਼ਮੀਨ ਭੋਏ ਭਾਂਡਾ ਆਖੋਗੇ ਮੈਂ ਹਾਜ਼ਰ ਹੈ। ਸਾਹਿਬ ਕਹਿਣ ਲੱਗੇ ਵੀ ਅਸੀਂ ਨਗਰ ਵਸਾਵਾਂਗੇ ਪਰ ਜ਼ਮੀਨ ਸੇਵਾ ਵਿੱਚ ਨਹੀਂ ਲੈਣੀ। 2200 ਔਰੰਗਜ਼ੇਬੀ ਟਕੇ ਦੇ ਕੇ ਉਸ ਵੇਲੇ 3 ਪਿੰਡਾਂ ਦੀ ਜ਼ਮੀਨ, ਮਾਖੋਵਾਲ, ਲੋਧੀਪੁਰ ਤੇ ਮੋਟੀਪੁਰ, 3 ਪਿੰਡਾਂ ਦੀ ਜ਼ਮੀਨ 2200 ਟਕੇ ਦੇ ਕੇ ਮੁੱਲ ਖਰੀਦ ਕੇ ਇੱਕ ਨਗਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਵਸਾਇਆ ਸੀ, ਜਿਹਦਾ ਪਹਿਲਾ ਨਾਮ ਚੱਕ ਨਾਨਕੀ ਹੈ, ਦੂਜਾ ਨਾਮ ਮਾਖੋਵਾਲ ਹੈ। ਔਰ ਇਹਦਾ ਅਨੰਦਪੁਰ ਸਾਹਿਬ ਨਾਮ ਕਦੋਂ ਪੈਂਦਾ ਹੈ? ਜਦੋਂ ਪਟਨਾ ਸਾਹਿਬ ਦੀ ਧਰਤੀ ਤੋਂ ਗੋਬਿੰਦ ਰਾਏ ਗੁਰੂ ਕਲਗੀਧਰ ਪਾਤਸ਼ਾਹ ਮਾਖੋਵਾਲ ਆਉਂਦੇ ਹੈ ਤਾਂ, ਔਰ ਇੱਥੇ ਇਤਿਹਾਸ ਦੇ ਪੰਨਿਆਂ ਵਿੱਚ ਜ਼ਿਕਰ ਹੈ, ਗੁਰਬਿੰਦ ਘੋਰ ਅੰਧਾਰ ਇੱਕ ਪੁਸਤਕ ਹੈ, ਉਹਦੇ ਵਿੱਚ ਜ਼ਿਕਰ ਕੀਤਾ ਹੋਇਆ ਹੈ। ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਦਰਬਾਰ ਸਜਿਆ ਹੋਇਆ ਸੀ ਤੇ ਹਜੂਰ ਸੱਚੇ ਪਾਤਸ਼ਾਹ ਮਹਾਰਾਜ ਨੇ ਬਚਨ ਆਖਿਆ ਵੀ ਸਾਹਿਬਜ਼ਾਦੇ ਨੂੰ ਬਚਨ ਆਖੋ ਬਾਹਰ ਹੀ ਰੁਕੇ। ਔਰ ਗੁਰੂ ਕਲਗੀਧਰ ਮਹਾਰਾਜ ਜੀ ਬਾਹਰ ਰੁਕੇ, ਮਾਤਾ ਗੁਜਰ ਕੌਰ ਹੈ, ਮਾਮਾ ਕਿਰਪਾਲ ਚੰਦ ਹੈ। ਗੁਰੂ ਤੇਗ ਬਹਾਦਰ ਸਾਹਿਬ ਸਿੰਘਾਸਨ ਤੋਂ ਉੱਠ ਕੇ ਬਾਹਰ ਦਰਬਾਰ ਤੇ ਆਪਣੇ ਪੁੱਤ ਨੂੰ ਗੋਦ ਵਿੱਚ ਨਹੀਂ ਲਿਆ, ਗਲਵੱਕੜੀ ਵਿੱਚ ਨਹੀਂ ਲਿਆ, ਪਹਿਲਾਂ ਇੱਕ ਬਚਨ ਆਖਿਆ। ਸਾਹਿਬ ਕਹਿਣ ਲੱਗੇ, ਪੁੱਤ ਤੂੰ ਸਰੀਰਕ ਰੂਪ ਵਿੱਚ ਮੇਰੇ ਤੋਂ ਦੂਰ ਰਿਹਾ ਤੇ ਤੂੰ ਮੈਨੂੰ ਇਹ ਦੱਸਣਾ ਕਰ, ਕਿੰਨੀ ਅੰਮ੍ਰਿਤ ਗੁਰਬਾਣੀ ਤੂੰ ਜ਼ੁਬਾਨੀ ਕੰਠ ਕਰ ਲਈ ਹੈ। ਯਾਦ ਰੱਖੋ, ਇਹ ਇਤਿਹਾਸ ਵਿੱਚ ਜ਼ਿਕਰ ਹੈ, ਉਸ ਵੇਲੇ ਗੁਰੂ ਕਲਗੀਧਰ ਜੀ ਨੇ ਆਨੰਦ ਸਾਹਿਬ ਦੀ ਬਾਣੀ ਦਾ ਪਾਠ ਜ਼ੁਬਾਨੀ ਕੰਠ ਸੁਣਾਇਆ ਸੀ। ਔਰ ਜਦੋਂ ਬਚਨ ਸੁਣਾਏ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਤੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਪ੍ਰਸੰਨ ਹੋ ਕੇ ਬਚਨ ਆਖੇ ਸਨ। ਕਹਿਣ ਲੱਗੇ, ਅੱਜ ਤੋਂ ਬਾਅਦ ਮਾਖੋਵਾਲ ਦਾ ਨਾਮ ਬਦਲ ਕੇ, ਸਿੱਖ ਚੇਤਾ ਕਰਿਆ ਕਰਨਗੇ, ਇੱਥੇ ਪਿਓ ਪੁੱਤ ਦਾ ਮਿਲਾਪ ਬਾਅਦ ਵਿੱਚ ਹੁੰਦਾ ਹੈ, ਇੱਥੇ ਗੁਰੂ ਤੇ ਸਿੱਖ ਦਾ ਮਿਲਾਪ ਪਹਿਲਾਂ ਹੁੰਦਾ ਹੈ। ਹੁੰਦਾ ਤਾਂ ਹੈ ਜੇ ਵਿਚਕਾਰ ਬਾਣੀ ਹੈ। ਔਰ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਬਚਨ ਆਖੇ ਸਨ, ਇਹਦਾ ਮਾਖੋਵਾਲ ਤੋਂ ਨਾਮ ਬਦਲ ਕੇ ਅਨੰਦਪੁਰ ਸਾਹਿਬ ਰੱਖ ਦਿਓ। ਅੱਜ ਹਰ ਸਿੱਖ ਨੂੰ ਖਿਆਲ ਕਰਨਾ ਚਾਹੀਦਾ ਹੈ, ਗੁਰੂ ਜਦੋਂ ਆਪਣੇ ਪੁੱਤ ਨੂੰ ਵੀ ਮਿਲਦਾ ਹੈ ਤੇ ਉਹ ਪਹਿਲਾਂ ਅੰਮ੍ਰਿਤ ਬਾਣੀ ਦੀ ਗੱਲ ਕਰਦਾ ਹੈ, ਤੂੰ ਬਾਣੀ ਜ਼ੁਬਾਨੀ ਕੰਠ ਸੁਣਾ। ਅੱਜ ਮੁਸ਼ਕਲ ਹੈ, ਮੈਨੂੰ ਖਿਮਾ ਕਰ ਦਿਓ, ਸਾਡੇ ਪਰਿਵਾਰਾਂ ਵਿੱਚ ਬਹੁਤ ਘੱਟ ਉਹ ਗੁਰਮੁਖ ਨੇ ਜਿਹੜੇ ਅੰਮ੍ਰਿਤ ਬਾਣੀ ਪੜ੍ਹਦੇ ਐ, ਨਿਤਨੇਮ ਕਰਦੇ ਐ, ਤੇ ਜ਼ੁਬਾਨੀ ਬਾਣੀ ਕੰਠ ਕਰਨੀ ਹਾਲਾਂਕਿ ਚਾਹੀਦਾ ਹੈ। ਮੇਰਾ ਵਿਸ਼ਾ ਨਹੀਂ ਹੈ, ਮੈਂ ਉਧਰ ਤੁਰਨਾ ਨਹੀਂ ਚਾਹੁੰਦਾ। ਬਾਬੇ ਫਰੀਦ ਸਾਹਿਬ ਦੀ ਮਾਂ ਮਰੀਅਮ ਜੀ ਦਾ ਨਾਮ ਹੈ, ਆਪਣੇ ਪੁੱਤ ਫਰੀਦ ਜੀ ਨੂੰ 12 ਸਾਲ ਦੀ ਉਮਰ ਤੱਕ ਜ਼ੁਬਾਨੀ ਕੁਰਾਨ ਕੰਠ ਕਰਾ ਦਿੰਦੀ ਹੈ। ਸਿੱਖ ਨੂੰ ਸੋਚਣਾ ਚਾਹੀਦਾ, ਸਿੱਖਾ ਤੇਰੇ ਪਰਿਵਾਰ ਵਿੱਚ ਤੇਰੇ ਘਰ ਦੇ ਜਿੰਨੇ ਜੀ ਨੇ, ਬੱਚੇ ਨੇ ਜਾਂ ਪਰਿਵਾਰ ਹੈ, ਘੱਟੋ ਘੱਟ ਬਹੁਤਾ ਨਹੀਂ ਉਹਨਾਂ ਨੂੰ ਜਪਜੀ ਸਾਹਿਬ ਦਾ ਕੰਠ ਹੋਵੇ। ਪਰ ਬਹੁਤ ਨਹੀਂ ਬਹੁਤ ਮਿਲਣਗੇ ਅਜਿਹੇ, ਜੀਵਨ ਦਾ ਪੰਧ ਗੁਜ਼ਰ ਜਾਂਦਾ ਪਰ ਜਪਜੀ ਸਾਹਿਬ ਵੀ ਕੰਠ ਨਹੀਂ ਹੁੰਦਾ। ਇਹ ਅਨੰਦਪੁਰ ਸਾਹਿਬ ਵਸ ਗਿਆ ਤੇ ਇੱਥੇ ਸਤਿਗੁਰੂ 2 ਸਾਲ ਰਹੇ ਔਰ 2 ਸਾਲ ਤੋਂ ਬਾਅਦ ਕਸ਼ਮੀਰੀ ਪੰਡਤ ਆਏ, ਉਹ ਪੱਖ ਨਹੀਂ ਫੋਲਣਾ, ਔਰ ਗੁਰੂ ਤੇਗ ਬਹਾਦਰ ਸਾਹਿਬ ਸ਼ਹਾਦਤ ਵਾਲੇ ਪਾਸੇ ਚਲੇ ਗਏ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੁੰਦੀ ਹੈ 11 ਨਵੰਬਰ 1675 ਈਸਵੀ ਨੂੰ, ਤੇ ਭਾਈ ਜੈਤਾ ਗੁਰੂ ਕਾ ਸੀਸ ਲੈ ਕੇ ਆਉਂਦਾ ਹੈ। ਸੰਗਤਾਂ ਭਾਵੇਂ ਬਹੁਤ ਬੈਰਾਗ ਕੀਤਾ, ਸਭ ਨੂੰ ਦਿਲਾਸਾ ਦੇ ਕੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਨੇ ਫਿਰ ਬਖਸ਼ਿਸ਼ ਵਰਤਾਈ।
ਸਿੱਖਾਂ ਨੂੰ ਕੁਝ ਖਾਸ ਹੁਕਮ ਆਖੇ, ਸੰਗਤਾਂ ਨੂੰ। ਉਹਨਾਂ ਵਿੱਚ ਇੱਕ ਹੁਕਮ ਕੀਤਾ, ਅੱਜ ਤੋਂ ਬਾਅਦ ਗੁਰੂ ਘਰ ਦੀਆਂ ਖੁਸ਼ੀਆਂ ਲੈਣ ਦੇ ਲਈ ਭਰ ਜਵਾਨੀਆਂ ਭੇਟ ਕਰੋ, ਕੀਮਤੀ ਘੋੜੇ ਭੇਟ ਕਰੋ, ਕੀਮਤੀ ਸ਼ਸਤਰ ਭੇਟ ਕਰੋ। ਔਰ ਇਹ ਬਚਨ ਆਖੇ ਸਨ, ਕਿਸੇ ਕੇਸਾਂ ਦੀ ਬੇਅਦਬੀ ਨਹੀਂ ਕਰਨੀ। ਇਹ ਬਚਨ ਆਖੇ ਹੋਏ ਨੇ ਇਤਿਹਾਸ ਵਿੱਚ। ਔਰ ਬੇਅੰਤ ਸੰਗਤਾਂ ਨੇ ਜਵਾਨੀਆਂ ਭੇਟ ਕੀਤੀਆਂ, ਕੀਮਤੀ ਸ਼ਸਤਰ, ਕੀਮਤੀ ਘੋੜੇ ਭੇਟ ਕੀਤੇ। ਔਰ ਸਤਿਗੁਰੂ ਨੇ ਇੱਕ ਹੋਰ ਕਿਰਪਾ ਕੀਤੀ, ਉਸ ਵੇਲੇ ਇੱਕ ਨਗਾਰਾ ਬਣਾਇਆ। ਉਹ ਨਗਾਰੇ ਦਾ ਨਾਮ ਰੱਖਿਆ ਰਣਜੀਤ ਨਗਾਰਾ। ਇਹ ਜਿੰਨੀਆਂ ਨਿਸ਼ਾਨੀਆਂ ਨੇ ਨਾ, ਇਹ ਸਾਰੀਆਂ ਕਿਸੇ ਰਾਜ ਭਾਗ ਦੀਆਂ ਨਿਸ਼ਾਨੀਆਂ ਹੁੰਦੀਆਂ। ਯਾਦ ਰੱਖੋ, ਜਿਹੜਾ ਔਰੰਗਜ਼ੇਬ ਹੈ ਨਾ, ਉਹ ਇੰਨਾ ਜ਼ਹਿਰੀਲੀ ਬਿਰਤੀ ਦਾ ਮਾਲਕ ਹੈ ਵੀ ਨਗਾਰਾ ਬਣਾਉਣਾ ਤੇ ਵਜਾਉਣਾ ਇਹ ਸੌਖੀ ਗੱਲ ਨਹੀਂ ਸੀ ਉਸ ਵੇਲੇ। ਔਰੰਗਜ਼ੇਬ ਦਾ ਆਪਣਾ ਪੁੱਤ ਹੈ ਜਿਹਦਾ ਨਾਮ ਹੈ ਮੋਜਮ ਖਾਂ, ਜਿਹੜਾ ਬਾਅਦ ਵਿੱਚ ਬਹਾਦਰ ਸ਼ਾਹ ਜੀ ਦਾ ਨਾਮ ਪੈਂਦਾ ਹੈ। ਇੱਕ ਵਾਰ ਬਹਾਦਰ ਸ਼ਾਹ ਮੋਜਮ ਖਾਂ ਨੇ ਆਪਣੀ ਰਿਆਸਤ ਵਿੱਚ ਨਗਾਰਾ ਵਜਾਇਆ ਸੀ ਔਰ ਔਰੰਗਜ਼ੇਬ ਆਪਣੇ ਖੂਨ ਆਪਣੇ ਸੱਕੇ ਪੁੱਤ ਨਾਲ ਨਾਰਾਜ਼ਗੀ ਜ਼ਾਹਰ ਕਰਦਾ ਹੈ ਵੀ ਤੈਨੂੰ ਹੱਕ ਨਹੀਂ ਹੈ ਨਗਾਰਾ ਵਜਾਉਣ ਦਾ, ਜੇ ਤੂੰ ਵਜਾਉਣਾ ਹੋਇਆ ਤੇ ਕਦੀ ਦਿੱਲੀ ਦੇ ਤਖਤ ਤੇ ਬੈਠਿਆ ਵਜਾਈਂ, ਹਜੇ ਤੈਨੂੰ ਹੱਕ ਨਹੀਂ ਹੈ। ਜਿਹੜਾ ਆਪਣੇ ਪੁੱਤ ਨੂੰ ਨਹੀਂ ਨਗਾਰਾ ਵਜਾਉਣ ਦਿੰਦਾ, ਤੁਸੀਂ ਸੋਚ ਕੇ ਵੇਖੋ, ਉਹ ਗੁਰੂ ਨਾਨਕ ਦੇ ਘਰ ਵਿੱਚ ਜਦੋਂ ਕਲਗੀਧਰ ਪਾਤਸ਼ਾਹ ਦੇ ਸਿੱਖ ਨਗਾਰਾ ਵਜਾਉਂਦੇ ਹੋਣਗੇ, ਉਹ ਕਿਵੇਂ ਜਰਦਾ ਹੋਵੇਗਾ? ਔਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਹ ਸਾਰੀਆਂ ਤਿਆਰੀਆਂ, ਵਿਉਂਤਬੰਦੀਆਂ, ਉਹਦਾ ਕਾਰਨ ਰਿਹਾ ਵੀ ਸਾਹਿਬ ਨੇ ਇੱਕ ਗੱਲ ਵੇਖ ਲਈ ਸੀ ਵੀ ਜਿਹੜਾ ਸੰਸਾਰ ਹੈ ਨਾ, ਉਹ ਗੁਲਾਮੀ ਵਿੱਚ ਜਕੜਿਆ ਹੋਇਆ ਹੈ, ਉਹ ਬਹੁਤ ਹੀਨ ਭਾਵਤਾ ਵਿੱਚ ਆਪਣੇ ਆਪ ਵਿੱਚ ਮਾਨਸਿਕ ਤੌਰ ਤੇ ਕਮਜ਼ੋਰ ਹੋ ਚੁੱਕਿਆ ਹੈ। ਸਤਿਗੁਰੂ ਦੋ ਕਿਰਪਾਵਾਂ ਬਖਸ਼ਿਸ਼ਾਂ ਵਰਤਾ ਰਹੇ ਨੇ, ਇੱਕ ਸ਼ਾਸਤਰ ਨਾਲ ਜੋੜ ਰਹੇ ਨੇ, ਦੂਜਾ ਸ਼ਸਤਰ ਨਾਲ ਜੋੜ ਰਹੇ ਨੇ। ਇਹ ਦੋ ਸ਼ਬਦ ਨੇ, ਸੱਸੇ ਕੰਨਾ ਲਾ ਕੇ ਸ਼ਾਸਤਰ, ਜਿਹਦਾ ਅਰਥ ਹੁੰਦਾ ਧਾਰਮਿਕ ਗ੍ਰੰਥ, ਔਰ ਦੂਜਾ ਸ਼ਸਤਰ ਹੱਥ ਵਿੱਚ ਪਕੜਾ ਕੇ ਇੱਕ ਵਕਤ ਬਣ ਗਿਆ। ਆਪਾਂ ਤੁਰਨਾ ਅੱਗੇ ਹੈ, ਪਰ ਤੁਸੀਂ ਚੇਤਾ ਕਰ ਲਿਓ, ਪਹਿਲੀ ਜਿਹੜੀ ਜੰਗ ਹੈ।